Hamdard T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਖਬਰਾਂ ਫਟਾਫਟ। ਖਬਰਾਂ ਫਟਾਫਟ ਦੀ ਸ਼ੁਰੂਆਤ ਕਰ ਲੈਂਦੇ ਹਾਂ ਸਭ ਤੋਂ ਅਹਿਮ ਖਬਰ ਦੇ ਨਾਲ। ਪੰਜਾਬ ਕੈਬਨਿਟ ਮੀਟਿੰਗ 'ਚ ਹੋਏ ਅਹਿਮ ਫੈਸਲੇ। ਪੰਜਾਬ ਦੇ ਚਾਰ ਸਿਵਲ ਹਸਪਤਾਲਾਂ ਨੂੰ ਬਾਬਾ ਫਰੀਦ ਯੂਨੀਵਰਸਿਟੀ ਦੇ ਅਧੀਨ ਕੀਤਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀ ਜਾਣਕਾਰੀ। ਕਾਂਗਰਸੀ ਸਾਂਸਦ Charanjit Singh Channi ਨੇ ਦਿੱਤਾ Kewal Dhillon ਦੇ ਆਫਰ ਦਾ ਜਵਾਬ, ਕਿਹਾ ਇਹੋ ਜਿਹੇ ਆਫਰ ਰੋਜ਼ ਆਉਂਦੇ ਨੇ, ਪਰ ਮੈਂ ਕਾਂਗਰਸ ਦਾ ਸੱਚਾ ਸਿਪਾਹੀ। ਚੰਨੀ ਦੇ ਬਿਆਨ ਖਿਲਾਫ ਪੈਂਤੀ ਕਾਂਗਰਸੀ ਆਗੂਆਂ ਨੇ ਹਾਈਕਮਾਂਡ ਨੂੰ ਲਿਖੀ ਚਿੱਠੀ, ਹਾਈਕਮਾਂਡ ਤੋਂ ਮਿਲਣ ਦਾ ਮੰਗਿਆ ਸਮਾਂ। ਚਿੱਠੀ ਲਿਖਣ ਵਾਲਿਆਂ 'ਚ ਕਈ ਸਾਬਕਾ ਵਿਧਾਇਕ ਵੀ ਸ਼ਾਮਲ। ਬੰਗਾ ਦੇ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਨੂੰ ਸਦਮਾ, ਪਿਤਾ ਚੌਧਰੀ ਰਾਮ ਕ੍ਰਿਸ਼ਨ ਦਾ ਹੋਇਆ ਦੇਹਾਂਤ, ਪਿਛਲੇ ਕਈ ਦਿਨਾਂ ਤੋਂ ਸਨ ਬਿਮਾਰ, ਭਲਕੇ ਬਾਰਾਂ ਵਜੇ ਕੀਤਾ ਜਾਵੇਗਾ ਅੰਤਿਮ ਸੰਸਕਾਰ। ਪੰਜਾਬ ਪੁਲਿਸ ਦਾ ਗੈਂਗਸਟਰਾਂ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਐਕਸ਼ਨ, ਸ਼ੁਰੂ ਕੀਤਾ ਆਪਰੇਸ਼ਨ ਪ੍ਰਹਾਰ, ਸੱਠ ਖਤਰਨਾਕ ਗੈਂਗਸਟਰ ਪੁਲਿਸ ਦੀ ਹਿੱਟ ਲਿਸਟ ਤੇ। ਜਲੰਧਰ ਦੇ ਵਿਜੇ ਨਗਰ 'ਚ ਅੱਗ ਦਾ ਤਾਂਡਵ, ਘਰ 'ਚ ਹੀਟਰ ਕਾਰਨ ਲੱਗੀ ਅੱਗ। ਅੱਗ 'ਚ ਫਿਲੌਰ ਦੇ ਵਿਧਾਇਕ ਕਰਮਜੀਤ ਚੌਧਰੀ ਦੀ ਭਤੀਜੀ ਦੀ ਜਿੰਦਾ ਸੜਨ ਕਾਰਨ ਮੌਤ। ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਪਹੁੰਚੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਲਜੀਤ ਸਿੰਘ ਦਾਦੂਵਾਲ ਖਿਲਾਫ ਸੌਂਪਿਆ ਮੰਗ ਪੱਤਰ। ਸੁਲਤਾਨਪੁਰ ਲੋਧੀ ਦੇ ਪਿੰਡ ਮੋਖੇ ਦੇ ਵਿੱਚ ਗ੍ਰੰਥੀ ਸਿੰਘ ਨਾਲ ਹੋਈ ਕੁੱਟਮਾਰ, ਪਿੰਡ ਦੇ ਕੁਝ ਲੋਕਾਂ ਤੇ ਕੁੱਟਮਾਰ ਅਤੇ ਕੇਸਾਂ ਦੀ ਬੇਅਦਬੀ ਦੇ ਲੱਗੇ ਇਲਜ਼ਾਮ। ਅੰਮ੍ਰਿਤਸਰ ਏਅਰਪੋਰਟ ਤੇ ਥਾਈਲੈਂਡ ਤੋਂ ਆਈ ਨਸ਼ਾ ਤਸਕਰ ਔਰਤ ਗ੍ਰਿਫਤਾਰ, ਐਨਸੀਬੀ ਨੇ ਔਰਤ ਤੋਂ ਡੇਢ ਕਿਲੋ ਨਸ਼ੀਲਾ ਪਦਾਰਥ ਕੀਤਾ ਬਰਾਮਦ। ਪੰਜਾਬ 'ਚ ਇਸ ਹਫ਼ਤੇ ਬਦਲੇਗਾ ਮੌਸਮ ਦਾ ਮਿਜ਼ਾਜ, ਮੌਸਮ ਵਿਭਾਗ ਨੇ ਮੀਂਹ ਦੀ ਕੀਤੀ ਭਵਿੱਖਬਾਣੀ, ਤੇਈ ਜਨਵਰੀ ਤੋਂ ਬਾਅਦ ਵਧੇਗੀ ਠੰਡ। ਭਾਜਪਾ ਦੇ ਬਾਰ੍ਹਵੇਂ ਰਾਸ਼ਟਰੀ ਪ੍ਰਧਾਨ ਬਣੇ ਨਿਤਿਨ ਨਬੀਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਜੇਪੀ ਨੱਡਾ ਨੇ ਦਿੱਤੀ ਵਧਾਈ। ਰਾਹੁਲ ਗਾਂਧੀ ਨੇ ਪੀਐਮ ਮੋਦੀ ਤੇ ਕੀਤਾ ਸ਼ਬਦੀ ਹਮਲਾ, ਕਿਹਾ ਪ੍ਰਧਾਨ ਮੰਤਰੀ ਮੋਦੀ ਗਰੀਬਾਂ ਨੂੰ ਭੁੱਖਾ ਰੱਖਣਾ ਚਾਹੁੰਦੇ ਨੇ, ਦੇਸ਼ ਦੀ ਦੌਲਤ ਅੰਬਾਨੀ ਤੇ ਅਡਾਨੀ ਨੂੰ ਦੇਣਾ ਚਾਹੁੰਦੇ ਨੇ। ਕਰਨਾਟਕਾ ਦੇ ਡੀਜੀਪੀ ਰਾਮਚੰਦਰ ਰਾਓ ਸਸਪੈਂਡ, ਬੀਤੇ ਦਿਨੀ ਡੀਜੀਪੀ ਦੀਆਂ ਵੱਖ-ਵੱਖ ਔਰਤਾਂ ਨਾਲ ਅਸ਼ਲੀਲ ਵੀਡੀਓ ਹੋਈਆਂ ਸੀ ਵਾਇਰਲ, ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹੋਇਆ ਐਕਸ਼ਨ। ਬੈਡਮਿੰਟਨ ਸਟਾਰ ਸਾਇਨਾ ਨਹਿਵਾਲ ਨੇ ਲਿਆ ਸੰਨਿਆਸ, ਲੰਬੇ ਸਮੇਂ ਤੋਂ ਚੱਲ ਰਹੀ ਗੋਡਿਆਂ ਦੀ ਸਮੱਸਿਆ ਅਤੇ ਰਿਕਵਰੀ ਦੀ ਘਾਟ ਕਾਰਨ ਲਿਆ ਫੈਸਲਾ। ਚਾਂਦੀ ਨੇ ਰਚਿਆ ਨਵਾਂ ਇਤਿਹਾਸ, ਪਹਿਲੀ ਵਾਰ ਤਿੰਨ ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਪਾਰ, ਤਿੰਨ ਲੱਖ ਵੀਹ ਹਜ਼ਾਰ ਤੱਕ ਪਹੁੰਚੀ ਕੀਮਤ।
ਗ੍ਰੀਨਲੈਂਡ ਦੇ ਨਾਲ ਕੈਨੇਡਾ ਤੇ ਵੀ ਕਬਜ਼ਾ ਕਰਨਗੇ ਟਰੰਪ। ਟਰੰਪ ਵੱਲੋਂ ਸ਼ੇਅਰ ਕੀਤੀਆਂ ਤਸਵੀਰਾਂ ਨੇ ਮਚਾਈ ਤਰਥੱਲੀ। ਕੈਨੇਡਾ, ਗ੍ਰੀਨਲੈਂਡ ਅਤੇ ਵੈਨੇਜ਼ੁਏਲਾ ਨੂੰ ਸੰਯੁਕਤ ਰਾਜ ਅਮਰੀਕਾ ਦਾ ਦਿਖਾਇਆ ਹਿੱਸਾ। ਲੁਧਿਆਣਾ ਦੇ ਬਲਦੇਵ ਸਿੰਘ ਆਸਟ੍ਰੇਲੀਆ 'ਚ ਬਣਨਗੇ ਐਮਪੀ। ਲਿਬਰਲ ਪਾਰਟੀ ਨੇ ਐਮਪੀ ਦੀ ਚੋਣ ਲਈ ਮੈਦਾਨ 'ਚ ਉਤਾਰਿਆ। ਪੋਰਟ ਅਗਸਟਾ 'ਚ ਦੋ ਹਜ਼ਾਰ ਅਠਾਰਾਂ ਤੋਂ ਚੌਵੀ ਤੱਕ ਲਗਾਤਾਰ ਦੋ ਵਾਰ ਕੌਂਸਲ ਰਹਿ ਚੁੱਕੇ ਨੇ ਬਲਦੇਵ ਸਿੰਘ। ਬੁਲਗਾਰੀਆ ਦੇ ਰਾਸ਼ਟਰਪਤੀ ਰੂਮੇਨ ਰਾਦੇਵ ਨੇ ਅਸਤੀਫੇ ਦਾ ਕੀਤਾ ਐਲਾਨ। ਹੁਣ ਉਪ ਰਾਸ਼ਟਰਪਤੀ ਇਲਿਆਨਾ ਯੋਤੋਵੋ ਸਾਂਭਣਗੇ ਰਾਸ਼ਟਰਪਤੀ ਦਾ ਅਹੁਦਾ। ਗਾਜ਼ਾ 'ਚ ਸ਼ਾਂਤੀ ਸਥਾਪਿਤ ਕਰਨਗੇ ਪੁਤਿਨ, ਬੋਰਡ ਆਫ ਪੀਸ 'ਚ ਸ਼ਾਮਲ ਹੋਣ ਦਾ ਮਿਲਿਆ ਸੱਦਾ। ਕਰਾਚੀ ਦੇ ਸ਼ਾਪਿੰਗ ਪਲਾਜ਼ਾ 'ਚ ਭਿਆਨਕ ਅੱਗ ਦਾ ਕਹਿਰ, ਅਠਾਈ ਮੌਤਾਂ, ਅੱਸੀ ਅਜੇ ਵੀ ਲਾਪਤਾ। ਅੱਜ ਦੇ ਖਬਰਾਂ ਫਟਾਫਟ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ Hamdard Tv. ਸਤਿ ਸ਼੍ਰੀ ਅਕਾਲ ਜੀ।